ਕਲੋਨਾਈਜ਼ਰ ਸੀ ਸਾਰਿਆਂ ਨੂੰ ਨਹੀਂ ਕਹਿੰਦਾ ਥੋੜੇ ਜੇ ਸੀਗੇ ਜਿਹੜੇ ਕਲੋਨੀ ਬਣਾ ਕੇ ਕੱਟ ਕੇ ਕੋਈ ਪ੍ਰਵਾਨਗੇ ਨਹੀਂ ਲੈਂਦੇ ਸੀ ਕਲੋਨੀ ਕੱਟ ਕੇ ਲੋਕਾਂ ਨੂੰ ਲੋਕਾਂ ਨੂੰ ਲੀਡਰਾਂ ਦੇ ਹੱਥ ਪਾ ਜਾਂਦੇ ਸੀ ਵੀ ਲਓ ਸੀ ਬਰੇਜ ਹੁਣ ਤੁਸੀਂ ਉੱਥੋਂ ਲਓ ਬਿਜਲੀ ਦੇ ਮੀਟਰੋਂ ਫੂ ਗੁੱਡਾਂ ਕੋਲੇ ਨਹੀਂ ਹੁੰਦਾ ਸੀ ਜਾਂ ਕੋਈ ਕਮਾਂਡਾ ਕੋਈ ਅਗਲਾ ਟੋਕ ਤਿੰਨ ਵਾਰੀ ਰੂਤੇ ਨੋਟ ਕੇ ਫਿਰ ਸੁਲਕੇ ਰਾਣੀ ਹੋ ਗਈ ਪਿੰਨੋ ਵੱਲ ਢੇਲੀ ਖੜ ਗਿਆ ਤੇ ਬਸ ਆਖਰੀ ਵਾਰ ਉਹ ਖੇਰ ਖੇਰ ਆਏ ਸਾਲ ਬਣਾ ਲੈਣੇ ਕੋਲੋਨੀਆਂ ਹੁਣ ਅਸੀਂ ਜਦੋਂ ਕਲਰ ਕੋਡਿੰਗ ਕਰਤੀ ਸਟੈਂਪ ਪੇਪਰ ਦੀ ਕਿ ਕੋਲੋਨੀ ਬਣਾਉਣ ਵਾਸਤੇ ਲਾਲ ਰੰਗ ਦਾ ਸਟੈਂਪ ਪੇਪਰ ਚੀੜਨਾ ਪਊਗਾ ਇਹਦਾ ਮਤਲਬ ਸਟੈਂਪ ਪੇਪਰ ਉਹਦੋਂ ਦੇਵਾਂਗੇ ਅਸੀਂ ਉਹਨੂੰ ਜਦੋਂ ਤੱਕ ਸੀਵਰੇਜ ਤੇ ਬਿਲੀ ਬੋਰਡ ਦੀ ਤੇ ਫਾਇਰ ਦੀ ਸਕਸੈਸ ਨਹੀਂ ਕਲੂਸ਼ਨ ਦੀ ਕੀ ਰਸੀਓ ਨਾ ਮੈਂ ਉਹਨਾਂ ਤੋਂ ਲੀਗਲੀ ਬਣਾਉਂਗਾ ਤਾਂ ਕਾਹਦੀ ਐਨਰਸੀ ਤੋਂ ਸਾਰੇ ਪੰਜਾਬ ਤੋਂ ਐਨਰਸੀ ਦਾ ਜਿਹਨਾਂ ਦੇ ਨਾਮ ਹੁਣ ਤੱਕ ਹੋਇਆ ਉਹ ਉਹ ਤੇ ਮੈਂ ਪੰਜਾਬ ਦੇ ਲੋਕਾਂ ਨੂੰ ਦੁਖੀ ਨਹੀਂ ਰੱਖਣਾ ਚਾਹੁੰਦਾ ਜਦੋਂ ਕੋਲੋਨੀਜ਼ਰ ਫਾਇਦਾ ਕਟ ਕੇ ਹੋਣਗੇ ਤੁਸੀਂ ਪੈਸੇ ਕਮਾ ਕੇ ਹੋਣਗੇ ਜਾਓ ਅੱਜ ਖੁਸ਼ ਹੋਗੇ ਹੋਣਗੇ ਜਦੋਂ ਆਪਣੇ ਕੰਮ ਪਾਣ ਗਿਆ ਉਹ ਹੋਲੇ ਥੋੜਾ ਚਿਰ ਖੁਸ਼ ਪਰ ਮੈਂ ਲੋਕਾਂ ਨੂੰ ਖੁਸ਼ ਕਰਨ ਨੂੰ ਮੇਰੇ ਇਨੀ ਦਾ ਫਰਜ਼ ਹੈ ਸਨ ਕੰਗਰੂ ਲੋਕਾਂ ਦੀ ਰਖਵਾਲੀ ਕਰਨੀ ਉਹਨਾਂ ਦੇ ਹੱਤਾਂ ਦੀ ਰਖਵਾਲੀ ਕਰਨੀ ਬੜੀ ਮੇਰੇ ਕੋਲੇ ਇਹ ਗਰਾਊਂਡ ਤੋਂ ਕੁਦਾਰੀ ਸੀ ਐਨਓਸੀ ਜੀ ਰਜਿਸਟ੍ਰੇਸ਼ਨ ਹੋ ਰਹੀ ਆ ਰਹੀ ਸੀ ਤੁਹਾਨੂੰ ਸੀ ਖਤਮ ਕਰਨ ਦਾ ਐਲਾਨ ਕੀਤਾ ਤੇ ਆ ਮੈਂ ਹੁਣ ਜਾ ਕੇ ਆਪਣੇ ਅਫਸਰਾਂ ਨੂੰ ਸਾਰੇ ਨੂੰ ਸਾਰਾ ਬਕਾਇਦਾ ਬੇਰਵੇ ਸਹਿਤ ਤੁਹਾਨੂੰ ਮੁੱਛ ਦਿੰਦਾ ਜਿਹੜੇ ਬਾਹਰ ਦਫ਼ਤਰਾਂ ਚ ਪੈਂਦੇ ਸੀ ਿੱਟੇ ਰੰਗ ਦਾ ਤੌਲੀਆ ਜਾਂ ਰੱਖ ਜਾਂਦੇ ਉਹ ਏਸੀ ਲਾ ਲੈਂਦੇ ਆ ਤੇ ਜਦੋਂ ਬਾਹਰ ਆਉਂਦਾ ਕਹਿੰਦੇ ਸਾਫ ਕਰ ਪਿਛਲੇ ਦਿਨ ਅੱਜ ਜੀ ਕਿਹੜੇ ਬੁੱਧਵਾਰ ਨੂੰ ਆਉਂਦੇ ਬੁੱਧਵਾਰ ਖਤਮ ਹੋਣਗੇ ਤੇ ਸਾਰੇ ਜਿਹੜੇ ਿੱਟੇ ਤੌਲੀਆ ਨੇ ਜਿਹੜੇ ਕੁਰਸੀਆਂ ਨੇ ਉਹ ਨਹੀਂ ਰਹਿੰਦੀਆਂ ਉਹ ਜਾਂਦੇ ਬੋੜਾਂ ਤੱਕ ਕਿ ਪੜਾਜ ਇੱਕ ਬਹੁਤ ਇਤਿਹਾਸਿਕ ਦਿਨ ਹੈ ਪੰਜਾਬ ਦੇ ਲਈ ਦੇਖੋ ਇੰਨੀ ਵੋਟਾਂ ਮੰਗਣ ਅਸੀਂ ਕਰ ਕਰ ਜਾਂਦੇ ਹਾਂ ਡੋ ਟੂ ਡੋਰ ਜਾਂਦੇ ਹਾਂ ਪਰ ਜਦੋਂ ਸਰਕਾਰ ਬਣ ਜਾਂਦੀ ਹੈ ਤਾਂ ਲੋਕਾਂ ਨੂੰ ਕਹਿੰਦੇ ਆ ਤੂੰ ਚੰਡੀਗੜ੍ਹ ਆ ਜਾ ਹਾਲਾਂਕਿ ਭੰਕਰਪੁਰ ਪਿੰਡ ਹੈ ਜਿਹੜਾ ਇਹ ਚੰਡੀਗੜ੍ਹ ਦੇ ਨੇੜੇ ਹੈ ਉਹ ਬੋਰ ਤੋਂ ਫਾਜ਼ਿਲਕਾ ਤੋਂ ਫਰੀਦਕੋਟ ਤੋਂ ਮੋਗੇ ਤੋਂ ਜ਼ੀਰੇ ਤੋਂ ਤਰਨਤਾਰਨ ਤੋਂ ਚੰਡੀਗੜ੍ਹ ਆ ਆਪਣੇ ਛੋਟੇ ਜੇ ਕੰਮ ਲਈ ਆਉਣਾ ਉਹ ਪਤਾ ਵੀ ਨਹੀਂ ਪੱਕਾ ਕਿ ਕੰਮ ਹੋਊਗਾ ਜਾਂ ਨਾ ਛੋਟੀ ਜੀ ਗਲਤੀ ਨਿਕਲ ਗਈ ਫਿਰ ਦੁਬਾਰਾ ਆਉਣਾ ਮਤਲਬ ਦਿਹਾੜੀ ਫੁੱਟਣਾ 5 5-10000 ਰੁਪਏ ਦਮ ਖਰਚ ਖੜਾ ਹੋਣਾ ਸਵੱਜ ਜਿਹੜਾ ਸਰਕਾਰ ਤੁਹਾਡੇ ਦਵਾਰ ਦਾ ਜਿਹੜਾ ਸਾਡਾ ਕਨਸੈਪਟ ਹੈ ਉਹਨੂੰ ਅਸੀਂ ਪੂਰੇ ਪੰਜਾਬ ਚ ਲਾਗੂ ਕਰ ਰਹੇ ਹਾਂ ਤੁਹਾਡੇ ਸਾਹਮਣੇ ਅਲੱਗ-ਅਲੱਗ ਮਹਿਕਮਿਆਂ ਦੇ ਸਟਾਲ ਲੱਗੇ ਹੋਏ ਨੇ ਕਿੱਥੇ ਜਾਤੀ ਸਰਟੀਫਿਕੇਟ ਬਣ ਰਿਹਾ ਹੈ ਕਿਤੇ ਮੈਰਿਜ ਸਰਟੀਫਿਕੇਟ ਬਣ ਰਿਹਾ ਹੈ ਕਿਤੇ ਫਰਦਾ ਨਿਕਲ ਰਹੀਆਂ ਨੇ ਕਿਤੇ ਇਨਕਾਲ ਹੋ ਰਹੇ ਨੇ ਕਿਤੇ ਰਿਸ਼ਤੀਆਂ ਹੋ ਰਹੀਆਂ ਨੇ ਤੁਸੀਂ ਜਾ ਕੇ ਕਿਰਪਾ ਕਰਕੇ ਆਪਣੇ ਕੈਮਰਿਆਂ ਨੂੰ ਉਧਰ ਜ਼ਰੂਰ ਘੁਮਾਓ ਕਿ ਦੱਸਿਓ ਲੋਕਾਂ ਨੂੰ ਵੀ ਪੁੱਛਿਓ ਕਿ ਅੱਜ ਕਿਵੇਂ ਹੋਇਆ ਇਹ ਅੱਜ ਸ਼ੁਰੂ ਹੋਇਆ ਹੈ ਇਸੇ ਤਰ੍ਹਾਂ ਚੱਲਦਾ ਰਹੂਗਾ ਅੱਲਾ ਹੀ ਨਹੀਂ ਅੱਜ ਕੈਂਪ ਲੱਕੀ ਖਤਮ ਮੈਨੂੰ ਮੋਗੇ ਤੋਂ ਇੱਕ ਵੀਡੀਓ ਆਈ ਹੈ ਮੈਂ ਦਿੱਲੀ ਤੋਂ ਆਇਆ ਆਉਂਦੇ-ਆਉਂਦੇ ਮੈਨੂੰ ਵੀਡੀਓ ਆਈ ਹੈ ਕਿ ਵ્યાਹ ਹੋਇਆ ਆਨੰਦ ਕਾਰਜ ਤੋਂ 2 ਘੰਟੇ ਬਾਅਦ ਕਿਪਟਿਕ ਮਿਸ਼ਰ ਨੇ ਆਪ ਜਾ ਕੇ ਮੈਰੇ ਸਰਟੀਫਿਕੇਟ ਦਿੱਤਾ। ਔਰ ਉਹ ਮੇਰੇ ਸਰਟੀਫਿਕੇਟ ਜਿਹਦੇ ਵਾਸਤੇ ਰੋਲਦੇ ਰਹਿੰਦੇ ਸੀ। ਕੌਣ ਸੀ ਗਵਾਹ? ਕਿਹਨੇ ਮੈਰਿਜ ਫਰ ਦੋਨੇ ਮਾਪੇ ਉਹ ਕਿੱਥੇ ਨੇ? ਚਾਚਾ ਕਿੱਥੇ ਆ? ਮਾਮਾ ਕਿੱਥੇ ਆ? ਉਹ ਉਦੋਂ ਤੱਕ ਵਿਆਹ ਤੋਂ ਬਾਅਦ ਬਹੁਤ ਸਾਰੀਆਂ ਲੜਾਈਆਂ ਹੋ ਜਾਂਦੀਆਂ ਸੀ। ਮਾਮਾ ਬੋਲ ਨੂੰ ਹਟ ਜਾਂਦਾ ਸੀ ਬਾਅਦ ਚ। ਮਾਮਾ ਕਹਿੰਦਾ ਮੈਂ ਨਹੀਂ ਆਉਂਦਾ ਲੈ ਕਰਾ ਲਉ ਰਜਿਸਟ੍ਰੇਸ਼ਨ। ਸੋ ਉਹਦੇ ਮਾਮਾ ਆਇਆ ਹੁੰਦਾ ਸੀ। ਉਸੇ ਵੇਲੇ ਵੀ ਲੱਗ ਕੇ ਫਿਰ ਚਲਾ ਜਾਂਦਾ ਸੀ ਮੈਨੂੰ ਸ਼ਾਂਪ ਨਹੀਂ ਪਾਈ ਜਾਂ ਮੈਨੂੰ ਕਰਾ ਨਹੀਂ ਪਾਇਆ। ਸੋ ਇਸ ਕਰਕੇ ਅੱਜ ਪੰਜਾਬ ਦੇ ਲੋਕਾਂ ਲਈ ਸਰਕਾਰ ਉਹਨਾਂ ਦੇ ਘਰੇ ਆਈ ਹੈ ਬਹੁਤ ਵੱਡਾ ਦਿਨ ਹੈ ਪੂਰੇ ਪੰਜਾਬ ਦੇ ਵਿੱਚ ਅੱਜ ਸ਼ੁਰੂਆਤ ਹੋ ਗਈ ਹੈ ਔਰ ਇਸੇ ਤਰ੍ਹਾਂ ਚੱਲੇਗਾ ਜਦੋਂ 92 ਸੀਟਾਂ ਆਣੀਆਂ ਸੀ ਤਾਂ ਜੇ O3 ਲਈ ਸੀ ਸੰਗਰੂਰ ਵਾਲੇ ਜਿਹੜਾ ਮੇਰਾ ਕਿਰਾਏ ਵਾਲਾ ਘਰ ਹੈ ਉਹਦੇ ਛੱਤ ਤੋਂ ਮੈਂ ਬੋਲਿਆ ਸੀ ਮੈਂ ਕਹਿਆ ਸੀਗਾ ਹੁਣ ਸਰਕਾਰ ਪਿੰਡਾਂ ਚ ਚੱਲੂਗੀ ਹੁਣ ਸਰਕਾਰ ਛੋਟੇ ਛੋਟੇ ਕਸਬਿਆਂ ਤੋਂ ਚੱਲੂਗੀ ਹੁਣ ਸਰਕਾਰ ਸ਼ਹਿਰਾਂ ਚ ਚੱਲੂਗੀ ਇਹ ਅੱਜ ਉਹ ਸੁਪਨਾ ਮੇਰਾ ਸਰਕਾਰ ਨੂੰ ਪਿੰਡਾਂ ਚ ਚੱਲੂਗੀ ਕਿਸੇ ਦਾ ਕਿਊ ਬਿਲ ਦੀ ਪ੍ਰੋਬਲਮ ਹੈ ਕਿਸ ਦਾ ਪੀਸੀ ਸਰਟੀਫਿਕੇਟ ਰੁਕਿਆ ਪਿਆ ਨੌਕਰੀ ਉੱਤੀ ਪਈ ਹੈ ਭੈਣਾ ਮੇਰੀਆਂ ਫਾਇਰ ਬ੍ਰਿਗੇਡ ਦੇ ਵਿੱਚ ਕੁੜੀਆਂ ਦੀ ਭਰਤੀ ਦਾ ਕਨਸੈਪਟ ਹੈ ਨਹੀਂ ਮੁੰਡਿਆਂ ਦੇ ਬਰਾਬਰ ਟੈਸਟ ਲੈਂਦੇ ਨੇ ਟੈਸਟ ਵਿੱਚ ਕਿ 60 ਕਿਲੋ ਦਾ ਭਾਰ ਚੱਕਣਾ ਹੈ ਪਰ ਪਤਾ ਨਹੀਂ ਕਿ ਉਹ ਸਮਝਦੇ ਨਹੀਂ ਕਿ ਕਿ ਅੱਜਕੱਲ ਕੁੜੀਆਂ ਤੇ ਮੁੰਡਿਆਂ ਲਈ ਕੋਈ ਕਮੀ ਨਹੀਂ ਹੈ ਤਾਂ ਉਹਨਾਂ ਦਾ ਜਿਹੜਾ ਐਮੈਂਡਮੈਂਟ ਹੈ ਰੂਲ ਐਂਡ ਰੈਗੂਲੇਸ਼ਨ ਤਾਂ ਉਹਨਾਂ ਨੇ ਦਸਾਲਾਂ ਕਰ ਲੋ ਤੋ ਕਲੀਆਂ ਥੋੜੀ ਜਾਣ ਕੇ ਅੱਗ ਬੁਝਾਉਣ ਨਾਲ ਮੁੰਡੇ ਵੀ ਤਾਂ ਹੋਣਗੇ ਸੋ ਜਿੰਨਾ ਉਹ ਹੈਲਪ ਕਰ ਸਕਣਗੇ ਨਾਲ ਦੀ ਨਾਲ ਉਹ ਕਰ ਲੈਣ ਇਹਦਾ ਮਤਲਬ ਇਹ ਥੋੜੀ ਹੈ ਕਿ ਹਰ ਬੰਦਾ ਜਿਹੜਾ ਫਸਿਆ ਹੋਊਗਾ ਉੱਥੇ ਕਿਸੇ ਪਾਰਟਮੈਂਟ ਤਾਂ ਅਗਲੇ ਆ ਕਿ ਜੇ ਫੈਕਟਰੀ ਜਾ ਕੇ 6 ਕਿਲੋ ਦੀ ਹੋਊਗਾ। ਅੱਧੀ ਕਿਹੋ ਜਿਹਾ ਰੂਲ ਬਣਾ ਰੱਖਿਆ ਇਹਨਾਂ ਨੇ। 100 ਰੂਲ ਬਦਲਾਂਗੇ। ਸਾਡੇ ਭੈਣਾਂ ਨੂੰ, ਸਾਡੀਆਂ ਅਕੀਆਂ ਨੂੰ ਜਿਨ੍ਹਾਂ ਨੇ ਪੇਪਰ ਵੀ ਦਿੱਤੇ, ਟੈਸਟ ਵੀ ਪਾਸ ਕਰ ਲਏ। ਫਿਜ਼ੀਕਲ ਟੈਸਟ ਕਰਕੇ ਆ ਤੇ ਉਹਨਾਂ ਦੀ ਅੱਖਾਂ ਚ ਅੱਥਰੂ ਸੀਗੇ। ਮੈਨੂੰ اچھا ਨਹੀਂ ਲੱਗਿਆ। ਤੇ ਬਦ ਬੜੀ ਜਲਦੀ ਉਹਨਾਂ ਕੋਲ ਨੂੰ ਪਾ ਕੇ ਦਰਾਂ ਨੇ ਸਿਰ ਤੋਂ ਇੱਕ ਬੜਾ ਜਿਹਾ ਫੈਸਲਾ ਲਿਆ ਹੈ ਮੇਰੇ ਇਲੈਕਸ਼ਨਸ ਨੇ ਸਰ ਇਹ ਐਨਓਸੀ ਮਾਤਰਾ ਦੀ ਗੱਲ ਐ ਐਨਓਸੀ ਵਾਸਤੇ ਗੱਲ ਆ ਰਹੀ ਆ ਠੀਕ ਹੈ ਹਾਂਜੀ ਐਨਓਸੀ ਹਰ ਕਿਸਮ ਦੀ ਐਨਓਸੀ ਠੀਕ ਹੈ ਜੀ ਇੱਕ ਹੀ ਹੈ ਜੀ ਜੀ ਪਹਿਲਾਂ ਕੀ ਕਰਦੇ ਸੀਗੇ ਕਲੋਨਾਈਜ਼ਰ ਸੀ ਸਾਰਿਆਂ ਨੂੰ ਜਿਹਨੇ ਕਹਿੰਦਾ ਥੋੜੇ ਜੇ ਸੀਗੇ ਜਿਹੜੇ ਕਲੋਨੀ ਬਣਾ ਕੇ ਕੱਟ ਕੇ ਕੋਈ ਪ੍ਰਬੰਧਕ ਨਹੀਂ ਲੈਂਦੇ ਸੀ ਕਲੋਨੀ ਕੱਟ ਕੇ ਲੋਕਾਂ ਨੂੰ ਲੋਕਾਂ ਨੂੰ ਲੀਡਰਾਂ ਦੇ ਬਸ ਪਾ ਜਾਂਦੇ ਸੀ ਵੀ ਲਓ ਸੀਵਰੇਜ ਖਣ ਤੁਸੀਂ ਉੱਥੋਂ ਲਓ ਬਿਜਲੀ ਦੇ ਮੀਟਰ ਉੱਥੋਂ ਫੋਟਾ ਕੋਲੇ ਪੂਰ ਨਹੀਂ ਹੁੰਦਾ ਸੀ ਜਾਂ ਕੋਈ ਕਮਾਂਡਾ ਕੁੜੀ ਅਗਲਾ ਡਾ ਕੋਲ ਤਿੰਨ ਵਾਰੀ ਰੂਟ ਦੇ ਨੋਟ ਕੇ ਹਰਦੁਲ ਕੇ ਰਾਨੀ ਹੋ ਗਈ ਤਿੰਨੋਂ ਵਾਰ ਇਹ ਲਿਖਾ ਗਿਆ ਕਿ ਬਸ ਆਖਰੀ ਵਾਰ ਉਹ ਫੇਰ ਫੇਰ ਆਲੇ ਸਾਲ ਬਣਾ ਲੇਂ ਕੋਲੋਨੀਆ ਹੁਣ ਅਸੀਂ ਜਦੋਂ ਕਲਰ ਕੋਡਿੰਗ ਕਰਤੀ ਸਟੈਂਪ ਪੇਪਰ ਦੀ ਕਿ ਕੋਲੋਨੀ ਬਣਾਉਣ ਵਾਸਤੇ ਲਾਲ ਰੰਗ ਦਾ ਸਟੈਂਪ ਪੇਪਰ ਹੀ ਪਾਉਗਾ ਇਹਦਾ ਮਤਲਬ ਸਟੈਂਪ ਪੇਪਰ ਉਹਦੋਂ ਦੇਵਾਂਗੇ ਅਸੀਂ ਉਹਨੂੰ ਜਦੋਂ ਤੱਕ ਸੀਵਰੇਜ ਤੇ ਬਿਜਲੀ ਬੋਰਡ ਦੀ ਤੇ ਫਾਇਰ ਦੀ ਤੇ ਪਾਕਿਸਤਾਨ ਦੀ ਪੋਲੂਸ਼ਨ ਦੀ ਕਲੀਅਰنس ਨਹੀਂ ਹੋਵੇ ਇਹਦਾ ਮੈਂ ਉਹ ਤੱਕ ਲੀਗਲੀ ਬਣਾਊਗਾ ਫੇ ਕਾਹਦੀ ਐਨਓਸੀ ਤੇ ਸਾਰੇ ਪੰਜਾਬ ਚੋਂ ਐਨਓਸੀ ਦਾ ਜਿੰਨਾ ਜਿਹੜਾ ਜਿੰਨਾ ਹੁਣ ਤੱਕ ਹੋਇਆ ਉਹ ਉਹ ਤੇ ਮੈਂ ਪੰਜਾਬ ਦੇ ਲੋਕਾਂ ਨੂੰ ਦੁਖੀ ਨਹੀਂ ਰਹਿਣਾ ਚਾਹੁੰਦਾ ਕੁਝ ਕਲੋਨਾਈਜ਼ਰ ਫਾਇਦਾ ਕਟ ਕੇ ਹੋਣਗੇ ਕੁਝ ਪੈਸੇ ਕਮਾ ਕੇ ਹੋਣਗੇ ਜਾਓ ਅੱਜ ਖੁਸ਼ ਹੋਗੇ ਹੋਣਗੇ ਚਲੋ ਆਪਣੇ ਕੰਮ ਬਣ ਗਿਆ ਉਹ ਹੋਲੇ ਥੋੜਾ ਚਿਰ ਖੁਸ਼ ਮੈਂ ਲੋਕਾਂ ਨੂੰ ਖੁਸ਼ ਕਰਨ ਨੂੰ ਮੇਰੇ ਮੇਰਾ ਵਰਜਰ ਸੱਤ ਤਿੰਨ ਕਰੋੜ ਲੋਕਾਂ ਦੀ ਰਖਵਾਲੀ ਕਰਨੀ ਹੈ ਉਹਨਾਂ ਦੇ ਹੱਕਾਂ ਦੀ ਰਖਵਾਲੀ ਕਰਨੀ ਬੜੀ ਮੇਰੇ ਕੋਲੇ ਇਹ ਗਰਾਉਂਡ ਤੋਂ ਪੂਰਦਾ ਸੀ ਐਨਓਸੀ ਜੀ ਰਿਸਟਰੀ ਨਹੀਂ ਹੋਣੀ ਆ ਰਿਸਟਰੀ ਸਾਨੂੰ ਸੀ ਖਤਮ ਕਰਨ ਦਾ ਐਲਾਨ ਕੀਤਾ ਤੇ ਆ ਮੈਂ ਹੁਣ ਜਾ ਕੇ ਆਪਣੇ ਅਫਸਰਾਂ ਨੂੰ ਸਾਰੇ ਨੂੰ ਸਰਬ ਬਾਕਾਇਦਾ ਦੇਰਵੇ ਸਹਿਤ ਤੁਹਾਨੂੰ ਮੁਜਫਿਸ਼ੀ ਬਾਕਾਇਦਾ ਕ੍ਰੀਮ ਦੋਸਤਾਂ ਨਾਲ ਇਕੱਠੇ ਹੋ ਗਏ ਆ। ਜਿਹੜੀ ਲੋਕੀ ਸਰਕਾਰ ਨਾਲ ਲਾ ਕੇ ਆਉਂਦੇ ਨੇ ਉਹਨਾਂ ਦਾ ਰੱਤਨ ਲਾ ਕੇ ਬੈਠੇ। ਇਲੀਗਲ ਜਿਹੜੀਆਂ ਹੋ ਕੇ ਹੋ ਕੇ। ਕੇਮ ਦਾ ਸੁਪਰੀਮ ਕੋਰਟ ਨੇ ਜਿਹਨਾਂ ਆਵਾਜ਼ਾਂ ਦੇ ਸਾਧਨ ਦੇਵਤਾਂ ਵਿਚਾਂ ਦੀ ਗੋਹਾਂ ਨੂੰ ਨਿਰਲੇਖਨ ਲਾ ਕੇ ਜਿਸਾਲ ਪਈਆਂ ਜਿਸ ਤਰ੍ਹਾਂ ਦਾ ਲੋਕਤੰਤਰ ਹੈ। ਲੋਕਤੰਤਰ ਦੇਸ਼ ਦਾ ਲੋਕਤੰਤਰ ਬਚਾਉਣੇ ਤਾਂ ਸਾਨੂੰ ਸੁਪਰੀਮ ਕੋਰਟ ਜਾਣ ਕਰੇ। ਅਸੀਂ ਸਵਾਗਤ ਕਰਦੇ ਹਾਂ ਸੁਪਰੀਮ ਕੋਰਟ ਦੇ ਫੈਸਲੇ ਦਾ। ਜਦੋਂ ਮਾਨਜੋਤ ਸਿੰਘ ਦਸਸਰ ਸਾਹਿਬ ਨੇ ਵੀਡੀਓ ਦੇਖੀ ਤਾਂ ਕੋਈ ਵੀ ਬੰਦੇ ਨੂੰ ਵੀਡੀਓ ਦਿਖਾ ਦੋ ਮਾਨਜੋਤ ਸਿੰਘ ਦਸਸਰ ਸਾਹਿਬ ਤਾਂ ਬਹੁਤ ਹੀ ਵੱਡੀ ਪਦਵੀ ਤੇ ਨੇ ਦੇਸ਼ ਦੀ ਸਭ ਤੋਂ ਉੱਚੀ ਪਦਵੀਏ ਸੁਪਰੀਮ ਕੋਰਟ ਦੇ ਟੀਗਸ ਉਹਨਾਂ ਦਾ ਤਾਂ ਮਨ ਵਿਚਲਤ ਹੋਣਾ ਹੀ ਹੋਣ ਆਮ ਬੰਦੇ ਨੂੰ ਜਿਹੜਾ ਵੋਟ ਪਾ ਕੇ ਆਉਂਦਾ ਉਹਨੂੰ ਦਿਖਾ ਦੋ ਕਿਹਨੇ ਵੋਟਾਂ ਗੀਆਂ ਜਾਂਦੀਆਂ ਉਹ ਕਹਿੰਦਾ ਮੇਰੀ ਵੋਟ ਐਂ ਕਿ ਨਹੀਂ ਜਾਂਦੀ ਐਂ ਕਿੱਥੇ ਕਿੱਥੇ ਇੱਧਰ ਬਕਸੇ ਚ ਰੱਖ ਦਿੱਤੀ ਜਾਂਦੀ ਐ ਬਿਨਾਂ ਦਿਖਾਏ ਸੋ ਸਾਨੂੰ ਉਮੀਦ ਹੈ ਕਿ ਸੱਚੀ ਜਿੱਤ ਹੋਗੀ ਕਿਉਂਕਿ ਮਾਮਲਾ ਸਭ ਦੇ ਦੇ ਸਕਦੀ ਹੈ ਅਗਲੇ ਹਫਤੇ 13 ਤਰੀਕ ਨੂੰ ਫਿਰ ਹੋਰ ਬੰਨਿਆ ਚਾਹਾਂ ਦੁਹਰਾ ਟਿਕ 13ਵਸੀ ਹਲਕੇ ਵਾਸਤੇ ਸਭ ਤੋਂ ਵੱਡਾ ਗਿਫਟ ਜਿਹੜਾ ਹੀ ਹੈ ਕਿ ਸਭ ਤੋਂ ਪਹਿਲਾਂ ਸ਼ੁਰੂਆਤ ਜਿਹੜੀ 13ਵਸੀ ਹਲਕੇ ਤੋਂ ਹੋਈ ਹੈ ਔਰ ਸਭ ਤੋਂ ਲਾਂਚਿੰਗ ਇੱਥੋਂ ਹੋਈ ਹੈ ਹੜ੍ਹਾਂ ਦਾ ਨੁਕਸਾਨ ਹੋਇਆ ਔਰ ਕੱਗਰ ਦਰਿਆ ਵੀ ਜਿਹੜਾ ਇੱਥੇ ਮਾਰ ਕਰਦਾ ਔਰ ਉਹਦੇ ਵਾਸਤੇ ਪੈਸੇ ਜਾਰੀ ਹੋ ਚੁੱਕੇ ਨੇ ਮੈਡਮ ਦਿੱਲੀ ਕੁਸ਼ਰੇ ਤੇ ਖੜੇ ਨੇ ਔਰ ਪੈਸੇ ਜਿਹੜੇ ਨੇ ਉਹ ਕਿਉਂਕਿ ਦੋ ਚੀਜ਼ਾਂ ਹੈ ਉੱਥੀਆਂ ਨੇ ਜਿਹੜੀਆਂ ਜਿਨ੍ਹਾਂ ਦੀ ਟਾਈਮ ਬੌਂਡਿੰਗ ਹੈ ਜਿਵੇਂ ਸੜਕਾਂ ਤੇ ਨਹਿਰਾਂ ਦੀ ਸਫਾਈ ਜਾਂ ਨਦੀਆਂ ਨਾਲਿਆਂ ਦੀ ਸਫਾਈ ਸੜਕਾਂ ਗਰਮੀ ਦੀ ਬਣ ਸਕਦੇ ਹਰ ਬਰੀ ਜਨਵਰੀ ਫਰਵਰੀ ਸੜਕਾਂ ਬਣਨ ਚੰਗੀ ਹੁੰਦੀਆਂ ਜਿਹੜੀ ਤਾਰ ਕੋਲ ਆ ਉਹ ਗਰਮ ਨਹੀਂ ਹੁੰਦੀ ਪਰ ਉਹਨਾਂ ਨੂੰ ਫਰਵਰੀ ਮਾਰਚ ਚ ਪਤਾ ਹੀ ਨਹੀਂ ਹੁੰਦਾ ਕਿ ਸਾਡੇ ਲਈ ਬਜਟ ਕਿੰਨਾ ਆਊਗਾ ਬਜਟ ਮਾਰਚ ਚ ਆਉਂਦਾ ਜੇ ਉਹਨਾਂ ਨੂੰ ਪਹਿਲਾਂ ਦੱਸ ਦਿੱਤਾ ਜਾਵੇ ਕਿ ਇਹਨਾਂ ਬਜਟ ਉਹਨੂੰ ਸਰਕੂਲੇਟ ਕਰਨੇ ਸ਼ੁਰੂ ਕਰ ਦੇ ਬਿਲਕੁਲ ਸੇਮ ਨਹਿਰਾ ਦਾ ਕਿਸ਼ਨ ਕੁਮਾਰ ਜੀ ਇੱਥੇ ਖੜੇ ਹੋਣਗੇ ਬਿਲਕੁਲ ਨਹਿਰਾ ਦਾ ਸੇਮ ਕਿ ਤੁਸੀਂ ਨਹਿਰਾ ਸਾਹਿਬ ਤਾਂ ਨਿਆਰੇ ਸਪ੍ਰੈਲ ਮਹੀਨਾ ਏ ਤੁਹਾਡੇ ਕੋਲ ਬਸ ਜੂਨ ਚੋਂ ਨਾ ਆ ਜਾ ਪਰਪ੍ਰੈਲ ਮਹੀਨਾ ਤੱਕ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਸਾਡੇ ਕੋਲ ਬਜਟ ਕਿੰਨਾ ਆਊਗਾ ਸੋ ਅਸੀਂ ਇਹਨਾਂ ਨੂੰ ਪਹਿਲਾਂ ਹੀ ਦੱਸਤਾ ਕਿ ਤੁਹਾਡੀ ਇਹਨਾਂ ਦਾ ਬਜਟ ਆਊਗਾ ਕੁਝ ਸਪਰਾਤਾਂ ਚੁਰਕਾ ਸਕਦੇ ਹੋ ਕਾ ਗਰਤ ਮਾਰ ਕਰਦਾ ਡੇੜਾ ਬਸ ਹਲਕੇ ਪੁਲ ਬੰਨਣ ਵਾਲੇ ਨੇ ਅਸੀਂ ਸਾਰੇ ਉਹ ਪਹਿਲੇ ਹੀ ਸਾਫ ਕਰਾਂਗੇ ਮੁਆਵਜ਼ੇ ਨਾਲੋਂ ਘੱਟ ਰਕਮ ਦੇ ਕਰਦਾਂਗੇ ਜਿੰਨਾ ਮੁਆਵਜ਼ਾ ਲੇਣਾ ਹੈ ਇਹ ਹੀ ਪ੍ਰਕਿਰਿਆ ਦਸਤਾਨੇ ਵਿੱਚ ਉਸ ਭਾਰੇ ਹੋ ਰਹੀ ਹੈ ਤਾਂ ਕਿ ਅੱਗੇ ਤੋਂ ਨੌਬਦੀ ਨਾ ਆਵੇ ਕਿ ਇਸ ਤਰ੍ਹਾਂ ਦਾ ਕੋਸ਼ਿਸ਼ ਕਰਨੀ ਪਵੇ ਰੈਗੂਲਰੀ ਸਿਰਫ ਇਹੋ ਜੀ ਚੀਜ਼ ਹੋਊਗੀ ਕਿ ਜੀ ਦੇ ਵਿੱਚ ਪਰਸਨਲੀ ਅਪੀਅਰ ਹੋਣਾ ਪਵੇ ਜਿਵੇਂ ਹਿਸਟਰੀ ਹੈ ਹਾਲਾਂਕਿ ਹਿਸਟਰੀ ਨਹੀਂ ਕਿਉਂ ਅੱਜ ਮੇਰੇ ਸਾਹਮਣੇ ਹੋ ਕਿ ਪਰਸਲੀ ਉਸ ਵੇਚਣ ਵਾਲਾ ਖਰੀਦਣ ਵਾਲਾ ਗਵਾਹ ਨੰਬਰ ਦਾ ਉਹ ਉਹ ਇੱਕ ਅੱਧੀ ਐਟਮ ਹੋ ਸਕਦੀ ਹੈ ਜਿਹੜੀ ਜਿਹਦੇ ਵਾਸਤੇ ਤੁਹਾਨੂੰ ਜਾਣਾ ਪੈਣੀ ਥੋੜੀ ਦੂਰ ਸ਼ਹਿਰ ਤੱਕ ਸਬਤਸੀਰ ਤੱਕ ਬਾਕੀ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਅਸੀਂ ਕਰ ਇੱਕ ਚਾਹਾਂ ਦਫ਼ਤਰਾਂ ਦੇ ਰੈਗੂਲਰ ਕਰਨੇ ਸਰ ਜੀ ਈਡੀ ਰੇਟ ਚੱਲਦੀ ਹੈ ਦੇਖੀ ਬਾਜੀ ਉਹ ਪੈਂਡਿੰਗ ਨਹੀਂ ਰਹੇਗਾ ਯਾਨੀ ਉਹ ਦਫ਼ਤਰਾਂ ਚ ਰੈਗੂਲਰ ਹੋਵੇਗਾ ਮੈਂ ਖੀਰ ਵਿੱਚ ਤਵਾਂ ਜਿਹੜੇ ਬਾਬੂ ਦਫ਼ਤਰਾਂ ਚ ਬੈੰਦੇ ਸੀ ਚਿੱਟੇ ਰੰਗ ਦਾ ਤੌਲੀਆ ਜਾਂ ਰੱਖ ਲੈਂਦੇ ਆ ਉਹ ਏਸੀ ਲਾ ਲੈਂਦੇ ਆ ਤੇ ਜਦੋਂ ਬਾਹਰ ਆਉਂਦਾ ਕਹਿੰਦੇ ਸਾਬ ਤੱਕ ਪਿਛਲੇ ਦਲਜੇ ਨਹੀਂ ਨਿਕਲ ਕੇ ਬੁੱਧਵਾਰ ਨੂੰ ਆਏ ਬੁੱਧਵਾਰ ਖਤਮ ਹੋਣਗੇ ਤੇ ਸਾਬ ਦੇ ਜਿਹੜੇ ਚਿੱਟੇ ਤੋਂ ਲਿਆਣੇ ਜਿਹੜੇ ਕੁਰਸੀਆਂ ਨੇ ਉਹ ਨਹੀਂ ਰਹਿਣਗੀਆਂ ਉਹ ਜਾ ਕੇ ਗੋੜਾਂ ਨਾਲ ਤੇ ਕੋਪੜਾਂ